ਅੱਜ ਦਾ ਇਹ ਧਰਨਾ ਸਾਡਾ ਜਿਹੜਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰਾਹੁਲ ਗਾਂਧੀ ਜੀ ਵਾਸਤੇ ਭੱਦੀ ਸ਼ਬਦਾਵਲੀ ਵਰਤੀ ਹੈ, ਉਹਦੇ ਵਾਸਤੇ ਹੈ। ਬਹੁਤ ਹੀ ਘਟੀਆ ਤੇ ਭੱਦੀ ਸ਼ਬਦਾਵਲੀ ਜਿਹੜਾ ਕਹਿ ਰਹੇ ਆ ਕਿ ਰਾਹੁਲ ਜੀ ਦੇ ਵਿੱਚ ਨੇਤਾ ਬਣਨ ਦੇ ਗੁਣ ਨਹੀਂ ਹਨ। ਦੇਖੋ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੋਲਾਂ ਤੱਕ ਮੈਂਬਰ ਆਫ ਪਾਰਲੀਮੈਂਟ ਬਣਦੇ ਆ ਰਹੇ ਨੇ, ਤੇ ਕਿ ਹੋਰ ਕਿਹੜੇ ਗੁਣ ਹੋਣੇ ਚਾਹੀਦੇ ਆ ਜਿਹੜੇ ਨੇਤਾ ਵਿੱਚ ਹੋਣੇ ਚਾਹੀਦੇ ਆ? ਇਹ ਗੁਣ ਤਾਂ ਇਹਨਾਂ ਨੂੰ ਆਪ ਦੇਖਣਾ ਚਾਹੀਦਾ। ਇਹਨਾਂ ਦੇ ਆਪ ਅੱਛੀ ਤਰ੍ਹਾਂ ਸਰਕਾਰ ਨਹੀਂ ਚੱਲ ਰਹੀ, ਆਪਣੀਆਂ ਨਾਕਾਮਯਾਬੀਆਂ ਜਿਹੜੀਆਂ ਇਹ ਸਾਡੇ ਲੀਡਰਾਂ ਦੇ ਵਿੱਚ ਕੱਢ ਰਹੇ ਆ। ਸਾਡਾ ਨੇਤਾ ਜਿਹੜਾ ਕਦੇ ਉਹਨੇ ਰਾਜ ਦੀ ਖੁਆਇਸ਼ ਨਹੀਂ ਰੱਖੀ। ਜਿਸ ਵੇਲੇ ਮਨਮੋਹਨ ਸਿੰਘ ਜੀ, ਡਾਕਟਰ ਆਪਣੇ ਮਨਮੋਹਨ ਸਿੰਘ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਸੀ, ਉਸ ਵੇਲੇ ਇਹ ਵੀ ਪ੍ਰਧਾਨ ਮੰਤਰੀ ਬਣ ਸਕਦੇ ਸੀ, ਪਰ ਇਹਨਾਂ ਨੇ ਇਹ ਕਿਹਾ ਕਿ ਅਸੀਂ ਸੇਵਾ ਕਰਨੀ ਹੈ, ਸਾਨੂੰ ਰਾਜ ਨਹੀਂ ਚਾਹੀਦਾ। ਤੇ ਜਿਨ੍ਹਾਂ ਨੂੰ ਅ- ਅਚਨਚੇਤ ਕਹਿ ਲਈਏ ਰਾਜ ਹੱਥ ਲੱਗ ਗਿਆ, ਉਹ ਸਾਨੂੰ ਅੱਜ ਇਹ ਦੱਸ ਰਿਹਾ ਕਿ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਜਾਂ ਕਾਂਗਰਸ ਪਾਰਟੀ ਦੇ ਲੀਡਰਸ਼ਿਪ ਨੂੰ ਕੋਈ ਨੇਤਾ ਬਣਨ ਦੇ ਗੁਣ ਨਹੀਂ ਹਨ। ਬਹੁਤ ਹੀ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਔਰ ਇਹ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇਹਨਾਂ ਨੇ ਆਪ ਨੇ ਦੇਖੋ ਕਿਸਾਨਾਂ ਨੂੰ ਮੀਟਿੰਗ ਤੇ ਬੁਲਾ ਕੇ ਉਹਨਾਂ ਨੂੰ ਧੋਖੇ ਵਿੱਚ ਪਾ ਕੇ ਉਹਨਾਂ ਦਾ ਸਾਰਾ ਸਮਾਨ ਚੱਕ ਕੇ ਤੇ ਇਹਨਾਂ ਦੇ ਐਮਐਲਏਜ਼ ਨੇ ਉਹਨਾਂ ਦੀਆਂ ਟਰਾਲੀਆਂ, ਉਹਨਾਂ ਦਾ ਸਾਰਾ ਆਪਣੇ ਘਰਾਂ ਵਿੱਚ ਰੱਖਿਆ। ਹੁਣ ਇਹ ਆਪ ਹੀ ਫੈਸਲਾ ਕਰ ਲਵੇ ਕਿ ਇਹਨਾਂ ਦੇ ਲੀਡਰ, ਇਹਨਾਂ ਦੇ ਐਮਐਲਏਜ਼ ਦੇ ਵਿੱਚ ਐਮਐਲਏ ਬਣਨ ਦੇ ਗੁਣ ਹੈਗੇ ਆ ਜਾਂ ਲੀਡਰਾਂ ਦੇ ਵਿੱਚ ਗੁਣ ਹੈਗੇ ਆ ਗੁਣ। ਜੇ ਇਹ ਆਪਣੇ ਪਹਿਲੇ ਆਪਣੇ ਥੱਲੇ, ਜਿੱਦਾਂ ਕਹਿ ਲਈਏ ਕਿ ਮੰਜੇ ਥੱਲੇ ਸੋਟਾ ਫੇਰ ਕੇ ਫਿਰ ਸਾਡੇ ਜਿਹੜੇ ਲੀਡਰ ਹੈਗੇ ਰਾਹੁਲ ਗਾਂਧੀ ਜੀ ਦੇ ਖਿਲਾਫ ਬੋਲਣ।
ਪੰਜਾਬ 'ਚ ਜਿਹੜੇ ਵੀ ਲੋਕਾਂ ਨਾਲ ਵਾਅਦੇ ਕੀਤੇ ਲੇਡੀਜ਼ ਨਾਲ ਗਿਆਰਾਂ ਸੌ ਵਾਲਾ, ਉਹ ਵੀ
ਬਹੁਤ ਹੀ ਘਟੀਆ। ਦੇਖੋ ਜੀ, ਉਸ ਦਿਨ ਚੰਡੀਗੜ੍ਹ ਦੇ ਵਿੱਚ ਸਾਡਾ ਪ੍ਰੋਟੈਸਟ ਸੀ, ਲੇਡੀਜ਼ ਸਾਡੀ ਮੈਡਮ ਗੁਰਸ਼ਰਨ ਰੰਧਾਵਾ, ਅਲਕਾ ਲਾਂਬਾ ਜੀ ਦੇ ਮੈਸੇਜ ਤੇ ਇਹਨਾਂ ਨੇ ਉੱਥੇ ਅਸੀਂ ਆਪਣਾ ਹੱਕ ਮੰਗਣ ਗਏ ਸੀ, ਸਾਡੇ ਤੇ ਪਾਣੀ ਦੀਆਂ ਬੁਛਾਰਾਂ ਮਾਰ ਕੇ ਸਾਨੂੰ ਅਰੈਸਟ ਕਰਕੇ ਲੈ ਕੇ ਗਏ। ਜੇ ਕੋਈ ਆਪਣਾ ਹੱਕ ਮੰਗਦਾ ਤੇ ਉਸ ਨੂੰ ਅਰੈਸਟ ਕਰ ਲੈਣਾ, ਫਿਰ ਸਾਨੂੰ ਭਗਵੰਤ ਮਾਨ ਸਰਕਾਰ ਦੱਸੇ ਕਿ ਇਹਦੇ ਵਿੱਚ ਕਿਹੜੇ ਗੁਣ ਹੈ, ਕਿਹੜਾ ਇਹਨੇ ਆਪਣਾ ਵਾਅਦਾ ਪੂਰਾ ਕੀਤਾ। ਇਹ ਆਪਣੀਆਂ ਨਾਕਾਮਯਾਬੀਆਂ ਛੁਪਾਉਣ ਦਾ ਮਾਰਾ ਕਦੇ ਕਿਸੇ ਤੇ ਇਲਜ਼ਾਮ ਲਗਾ ਦਿੰਦੇ ਆ, ਕਦੇ ਕਿਸੇ ਤੇ ਇਲਜ਼ਾਮ ਕਰ ਦਿੰਦੇ। ਅਸੀਂ ਇਹ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਉਹਨਾਂ ਨੂੰ ਜਲਦੀ ਜਲਦ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਤਾਂ ਇਹ ਸਾਡਾ ਸਾਡਾ ਜਿਹੜਾ ਪ੍ਰੋਟੈਸਟ ਹੈ ਉਹ ਹੋਰ ਜ਼ਿਆਦਾ ਤੇਜ਼ ਹੋਏਗਾ।
ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਬਾਰੇ ਜੋ ਗਲਤ ਟਿੱਪਣੀਆਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤੀਆਂ, ਅੱਜ ਉਹਨਾਂ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਸਾਡੀ ਕਾਂਗਰਸ ਜ਼ਿਲ੍ਹਾ ਕਮੇਟੀ ਵੱਲੋਂ ਅੱਜ ਇਹ ਰੋਸ ਧਰਨਾ ਲਾਇਆ ਗਿਆ, ਕਿਉਂਕਿ ਰਾਹੁਲ ਗਾਂਧੀ ਜੀ ਹਿੰਦੁਸਤਾਨ ਦੇ, ਸਾਡੇ ਭਾਰਤ ਦੇ ਮੈਂਬਰ ਪਾਰਲੀਮੈਂਟ ਦੇ ਓਪੋਜੀਸ਼ਨ ਲੀਡਰ ਨੇ ਔਰ ਲੋਕਾਂ ਦਾ ਉਹਨਾਂ ਦਾ ਪੂਰਾ ਵਿਸ਼ਵਾਸ ਆ। ਜੋ ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਉਹ ਲੀਡਰ ਬਣਨ ਦੇ ਕਾਬਿਲ ਨਹੀਂ, ਉਹ ਲਗਾਤਾਰ ਵੀਹ ਪੱਚੀ ਸਾਲ ਤੋਂ ਪ- ਪੰਜਵੀਂ ਵਾਰ ਲਗਾਤਾਰ ਮੈਂਬਰ ਪਾਰਲੀਮੈਂਟ ਬਣ ਗਏ ਨੇ ਔਰ ਵੱਡੀ ਲੀਡ ਦਾ ਹਮੇਸ਼ਾ ਲੋਕਾਂ ਨੇ ਜਿਤਾਇਆ। ਔਰ ਅੱਜ ਵੀ ਜੋ ਲੁ- ਹਿੰਦੁਸਤਾਨ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਲਹਿਰ ਆ, ਉਹ ਰਾਹੁਲ ਗਾਂਧੀ ਕਰਕੇ ਚੱਲੀ ਆ। ਔਰ ਅੱਜ ਅੱਜ ਸੌ ਮੈਂਬਰ ਪਾਰਲੀਮੈਂਟ ਜੋ ਅੱਜ ਬਣਿਆ ਲੁਧਿਆਣਾ ਹਿੰਦੁਸਤਾਨ ਦਾ, ਉਹ ਰਾਹੁਲ ਗਾਂਧੀ ਦੀ ਬਦੌਲਤ ਬਣਿਆ। ਉਹਨਾਂ ਨੇ ਪੈਦਲ ਮਾਰਚ ਕਰਕੇ ਪੂਰੇ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਮਜ਼ਬੂਤ ਕੀਤਾ। ਜੋ ਭਗਵੰਤ ਮਾਨ ਜੀ ਟਿੱਪਣੀਆਂ ਕਰ ਰਹੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਦਿੱਲੀ ਵਿੱਚ ਲੋਕਾਂ ਦਾ ਸਫਾਇਆ ਕਰਤਾ, ਦੋ ਹਜ਼ਾਰ ਸਤਾਈ 'ਚ ਤੁਹਾਡਾ ਪੰਜਾਬ 'ਚ ਸਫਾਇਆ ਕਰ ਦੇਣਾ, ਕਿ ਤੁਹਾਡੇ ਕੋਲ ਤਿੰਨ ਐਮਪੀ ਆ, ਤੁਸੀਂ ਇਹਨਾਂ ਨੂੰ ਸੰਭਾਲ ਲਓ। ਤੁਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਆ ਕਿ ਇੱਕ ਹਜ਼ਾਰ ਰੁਪਏ ਸਾਡੀ ਮਾਤਾਵਾਂ ਭੈਣਾਂ ਦੇਵਾਂਗੇ, ਪਹਿਲਾਂ ਉਹ ਪੂਰਾ ਕਰ ਲਓ। ਤੁਸੀਂ ਕਾਨੂੰਨ ਵਿਵਸਥਾ ਦੇ ਲਓ ਕਿਵੇਂ ਵਿਗੜਦੀ ਜਾ ਰਹੀ ਆ। ਨਸ਼ੇ ਖਿਲਾਫ ਤਿੰਨ ਸਾਲ ਬਾਅਦ ਅੱਜ ਉਹ ਨਸ਼ਾ ਖਤਮ ਕਰਨ ਦੀ ਯਾਦ ਆ ਗਈ, ਪਹਿਲਾਂ ਸੁੱਤੇ ਪਏ ਸੀ। ਅੱਜ ਪੂਰੇ ਹਰੇਕ ਚੀਜ਼ ਦੀ ਮੈਨਿੰਗ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਨੇ। ਅੱਜ ਬਹੁਤ ਵਧੀਆ ਤਰੀਕੇ ਨਾਲ ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਵੱਲ ਡੋਬ ਰਹੇ ਨੇ। ਸਾਡੇ ਜੋ ਮ- ਕਾਨੂੰਨ ਦੀ ਮੰਦੀ ਹਾਲਤ ਇਹਨਾਂ ਸਰਕਾਰ ਨੇ ਕਰ ਦਿੱਤੀ ਆ ਔਰ ਕਾਰੋਬਾਰ ਵੀ ਸਾਡੇ ਠੱਪ ਹੋਣ ਜਾ ਰਹੇ ਨੇ। ਸਾਡੇ ਜੋ ਕਿਸਾਨ, ਜਿਹੜੇ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਧੱਕਾ ਕੀਤਾ, ਅੱਜ ਇਹ- ਇਸੀ ਰਾਹ ਤੇ ਆਪ ਸਰਕਾਰ ਵੀ ਤੁਰ ਪਈ ਆ ਤੇ ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਇਹਦੇ ਜੋ ਹਾਲਾਤ ਸਾਹਮਣੇ ਨਜ਼ਰ ਆਉਣਗੇ ਇਹਨਾਂ ਦੇ।
ਜਿਵੇਂ ਕਿ ਬੀਜੇਪੀ ਨੇ ਵੀ ਇਹੋ ਜਿਹੀਆਂ ਕਈ ਟਿੱਪਣੀਆਂ ਕੀਤੀਆਂ, ਕਿਤੇ ਨਾ ਕਿਤੇ ਜਿਹੜੀ ਆ ਆਮ ਆਦਮੀ ਪਾਰਟੀ ਹੈ, ਇਹ ਬੀਜੇਪੀ ਦੇ ਨਾਲ ਮਿਲੀ।
ਇਹ ਬੀਜੇਪੀ ਦੀ ਪਹਿਲਾਂ ਪਤਾ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਬੀਜੇਪੀ ਦੀ ਬੀ ਟੀਮ ਆ। ਮੈਂ ਤਾਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਜੇ ਰਾਹੁਲ ਗਾਂਧੀ ਜੀ ਲੀਡਰ ਦੇ ਕਾਬਿਲ ਨਹੀਂ ਤਾਂ ਇਹਨਾਂ ਅੱਗੇ ਹੋ ਕੇ ਹੱਥ ਕਿਉਂ ਮਿਲਾ ਰਹੇ ਸੀਗੇ? ਅੱਜ ਜੋ ਇਹਨਾਂ ਕਿਸਾਨਾਂ ਨਾਲ ਕੀਤਾ, ਸਾਰੇ ਜਾਣਦੇ, ਭਲੀ ਭਾਂਤ ਜਾਣਦੇ ਆਪਾਂ ਕਿ ਜੋ ਬੀਜੇਪੀ ਵਾਲੇ ਕਰਦੇ ਸੀ, ਅੱਜ ਉਹੀ ਧੱਕਾ ਇਹਨਾਂ ਨੇ ਕਿਸਾਨਾਂ ਨਾਲ ਕੀਤਾ। ਬੀਜੇਪੀ ਵਾਲੇ ਜ਼ੋਰ ਲਾ ਲਿਆ ਰਾਹੁਲ ਗਾਂਧੀ ਮਾੜਾ ਬਣਾਉਣ ਨੂੰ, ਹੁਣ ਇਹ ਜਿੰਨਾ ਮਰਜ਼ੀ ਜ਼ੋਰ ਲਾਣ, ਪਰ ਰਾਹੁਲ ਗਾਂਧੀ ਜੀ ਅੰਤਰਰਾਸ਼ਟਰੀ ਲੀਡਰ ਨੇ। ਆਲ ਵਰਲਡ ਵਿੱਚ ਵੀ ਜਿੱਥੇ ਰਾਹੁਲ ਗਾਂਧੀ ਜਾਂਦੇ ਨੇ, ਲੋਕ ਉਹਨਾਂ ਨੂੰ ਮਿਲਣ ਨੂੰ ਤਰਸਦੇ ਨੇ।
ਸਰ ਜੀ, ਜਿਹੜਾ ਇਹ ਧਰਨਾ ਲਾਇਆ ਗਿਆ ਹੈ, ਇਹ ਮਾੜੀ ਸਰਕਾਰ ਦੇ ਬਰਖਲਾਫ, ਜਿਹੜੇ ਮਾਨ ਸਾਹਿਬ ਨੇ ਅਪਸ਼ਬਦ ਬੋਲੇ ਆ ਰਾਹੁਲ ਜੀ ਦੇ ਬਰਖਲਾਫ, ਇਹ ਬਹੁਤ ਮਾੜੀ ਸੋਚ ਆ ਇਹਨਾਂ ਦੀ, ਕਿਉਂਕਿ ਆਉਣ ਵਾਲਾ ਟਾਈਮ ਇਹਨਾਂ ਦਾ ਜ਼ੀਰੋ ਤੇ ਜਾ ਕੇ ਖੜਨਾ। ਹੁਣ ਆਉਣ ਵਾਲੀ ਸਰਕਾਰ ਕਾਂਗਰਸ ਦੀ ਸਰਕਾਰ ਆ, ਇਹਨਾਂ ਦੀ ਸਰਕਾਰ ਹੁਣ ਵਿਦਾਈ ਮੰਗ ਰਹੀ ਆ। ਉਹ ਹੋ ਸਕਦਾ ਇਲੈਕਸ਼ਨਾਂ ਤੋਂ ਪਹਿਲਾਂ ਹੀ ਵਿਦਾਈ ਮੰਗ ਲਵੇ, ਜਿਹੜੀ ਇਹਨਾਂ ਦੀ ਸੋਚ ਦਰਸਾ ਰਹੀ ਆ। ਜਿਹੜੇ ਰਾਹੁਲ ਗਾਂਧੀ ਬਾਰੇ ਇਹਨਾਂ ਨੇ ਅਪਸ਼ਬਦ ਬੋਲੇ ਆ, ਬਹੁਤ ਮਾੜੇ ਸ਼ਬਦ ਆ, ਇਹਨਾਂ ਦੀ ਸੋਚ ਮਾੜੀ ਆ। ਰਾਹੁਲ ਗਾਂਧੀ ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ। ਇਹਨਾਂ ਦੀ ਵਧੀਆ ਸੋਚ ਆ। ਉਹ ਪਰਿਵਾਰ ਨੇ ਪੂਰੀ ਕੁਰਬਾਨੀਆਂ ਦਿੱਤੀਆਂ ਤੇ ਅੱਜ ਤੱਕ ਇਹਨਾਂ ਦਾ ਇਤਿਹਾਸ ਆ ਗਾਂਧੀ ਪਰਿਵਾਰ ਦਾ, ਜਿਹੜੀ ਦੇਸ਼ ਨੂੰ ਚਲਾਉਣ ਬਾਰੇ ਵਧੀਆ ਸ਼ਮਤਾ ਰੱਖਦੀ ਆ। ਤੇ ਆਉਣ ਵਾਲੀ ਸਰਕਾਰ ਵੀ ਕਾਂਗਰਸ ਦੀ ਹੋਊਗੀ, ਪੰਜਾਬ ਦੀ ਸਰਕਾਰ ਵੀ ਕਾਂਗਰਸ ਦੀ ਬਣੂਗੀ। ਰਾਹੁਲ ਜਿੰਦਾਬਾਦ ਹੈ, ਰਾ- ਜਿੰਦਾਬਾਦ ਰਹੂਗਾ।
ਅ, ਸਭ ਤੋਂ ਜਿਹੜੀ ਫੇਲ ਪਾਰਟੀ ਤੇ ਫੇਲ ਸਰਕਾਰ ਤੇ ਫੇਲ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਨੇ ਇਸ ਦੇਸ਼ ਦੇ ਮਹਾਨ ਲੀਡਰ ਰਾਹੁਲ ਗਾਂਧੀ ਜੀ ਬਾਰੇ ਇਹਨਾਂ ਸ਼ਬਦਾਂ ਦਾ ਪ੍ਰਯੋਗ ਕੀਤਾ ਕਿ he is not competent for the post of Prime Minister। ਅਸੀਂ ਉਹਦੇ ਖਿਲਾਫ, ਉਸ ਟਿੱਪਣੀ ਦੇ ਖਿਲਾਫ ਅੱਜ ਐਜੀਟੇਸ਼ਨ ਕਰ ਰਹੇ ਹਾਂ ਔਰ ਇਹ ਸਰਕਾਰ ਦੇ ਕੰਨ ਖੋਲ੍ਹਣਾ ਚਾਹੁੰਦੇ ਆ ਕਿ ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਹੈ, ਉਹ ਰਾਹੁਲ ਗਾਂਧੀ ਜੀ ਦੇ ਨਾਲ ਹੈ, ਕਾਂਗਰਸ ਪਾਰਟੀ ਦੇ ਨਾਲ ਹੈ ਔਰ ਅਸੀਂ ਬਿਲਕੁਲ ਇਹ ਗੱਲ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਲੀਡਰ ਬਾਰੇ ਇਹੋ ਜਿਹੀ ਭਾਸ਼ਾ ਦਾ ਪ੍ਰਯੋਗ ਕੀਤਾ ਜਾਵੇ। ਔਰ ਇਹ ਜਿਹੜੀ ਲੜਾਈ ਹੈ, ਅੱਜ ਤਾਂ ਅਸੀਂ ਸੜਕ ਤੇ ਇੱਧਰ ਬਹਿ ਕੇ ਕਰ ਰਹੇ ਹਾਂ ਔਰ ਜਲਦ ਅਗਰ ਇਹ ਨਾ ਸੁਧਰੇ, ਇਹਨਾਂ ਨੇ ਆਪਣੀ ਭਾਸ਼ਾ ਠੀਕ ਨਾ ਕੀਤੀ, ਤੇ ਇਹ ਸਾਡੀ ਜਿਹੜੀ ਲੜਾਈ ਹੈ ਬੂਥ ਲੈਵਲ ਤੱਕ ਜਾਏਗੀ। ਔਰ ਅੱਜ ਦੂਜੀ ਗੱਲ, ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਅ, ਪ੍ਰਤਿਮਾ ਦੇ ਉੱਤੇ ਜਿਹੜੇ ਉਹ ਨਾਅਰੇ ਲਗਾਏ ਲਿਖੇ ਗਏ ਹੈ, ਦੇਖੋ ਹੈਰਾਨੀ ਵਾਲੀ ਗੱਲ ਕਿਹੜੀ ਹੈ ਕਿ ਕੇਜਰੀਵਾਲ, ਭਗਵੰਤ ਮਾਨ ਦੋਨੋਂ ਲੁਧਿਆਣੇ ਬਾਰ-ਬਾਰ ਮੀਟਿੰਗਾਂ ਕਰ ਰਹੇ ਨੇ ਔਰ ਕਾਨੂੰਨ ਦੀ ਹਾਲਤ ਇਹ ਹੈ ਕਿ ਉਹ ਪ੍ਰਤਿਮਾ ਦੇ ਉੱਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਆ। ਸੋ ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਉਹਦੇ ਵਿੱਚ ਵੀ ਅਸੀਂ ਸਾਡਾ ਮੈਮੋਰੰਡਮ ਜਿਹੜਾ ਡੀਸੀ ਆਫਿਸ ਦੇ ਵਿੱਚ ਸਰ- ਸਰਕਾਰ ਦੇ ਖਿਲਾਫ ਦੇਣ ਜਾ ਰਹੇ। Thank you.